ਇਕੱਠੇ ਗਾਈਏ। ਆ ਫੜ ਲਾ ਹੁਣ, ਮੇਰੇ ਤੇ ਐਨਰਜੀ ਹੈ ਨਹੀਂ ਗੀ। ਆ ਲੈ, ਇਹਨੂੰ ਸੇਵ ਕਰ ਦੇ ਜੀ। ਹੋ ਦਿਲ ਤੇਰੇ ਨਾਮ ਮੇਰੀ। ਤੁਸੀਂ ਨਹੀਂ ਬੋਲਣਾ ਹੁਣ, ਤੁਹਾਡਾ ਕੰਮ ਖਤਮ ਹੈ ਹਾਲੇ। ਤੁਹਾਡਾ ਕੰਮ ਹੈ। ਹੋ ਦਿਲ ਤੇਰੇ ਨਾਮ ਮੇਰੀ, ਤੇਰੇ ਨਾਲ ਸੁਬਹ ਮੇਰੀ, ਓ ਗੱਲ ਮੇਰੀ ਕਿਉਂ ਨਹੀਂ ਮੰਨਦਾ? ਮਾਹੀ ਵੇ ਥੋੜ੍ਹਾ ਜਿਹਾ ਢਿੱਲਾ ਜਿਹਾ ਆਇਆ ਥੋੜ੍ਹਾ ਜਿਹਾ। ਇਹਨੂੰ, ਮਾਹੀ ਵੇ ਨੂੰ ਥੋੜ੍ਹਾ ਜਿਹਾ ਫੁਰਤੀ ਨਾਲ ਲੈ ਕੇ ਆਓ। ਓ ਗੱਲ ਮੇਰੀ ਕਿਉਂ ਨਹੀਂ ਮੰਨਦਾ? ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ। ਆ ਜਾ ਵੇ ਮਾਹੀ ਵੇ, ਓ ਮੈਨੂੰ ਤੇਰਾ ਇੰਤ ਤੋੜ ਗਈ, ਦਿਲ ਤੋੜ ਗਈ, ਝੂਠੀ ਏ ਝੂਠੇ ਵਾਅਦੇ ਕਰਕੇ। ਹਾਂ, ਇੱਥੇ ਯਾਰ ਵਫਾਵਾਂ ਉਸ ਬੇਵਫਾ ਤੇ। ਅੱਛਾ, ਬੇਵਫਾ ਤੋਂ ਚੇਤਾ ਆ ਗਿਆ। ਉਸ ਬੇਵਫਾ ਸੱਜਣ ਦਾ ਆਇਆ ਖਿਆਲ ਫੇਰ, ਹੋ ਪੀੜਾਂ ਨੇ ਮੇਰੇ ਦਿਲ ਨੂੰ ਕੀਤਾ ਲਾਲ ਫੇਰ। ਹੋ ਉਸ ਬੇਵਫਾ ਲਈ ਮਰਦੇ ਰਹੇ, ਜਿਹਨੂੰ ਘੇਰਨਾ ਮੇਰੇ, ਹੋ ਜਿਹਨੂੰ ਘੇਰਨਾ ਮੇਰੇ, हम उनकी ਕੇਰ ਵੀ ਤੋੜ ਗਈ, ਦਿਲ ਤੋੜ ਗਈ, ਝੂਠੀ ਏ ਝੂਠੇ ਵਾਅਦੇ ਕਰਕੇ ਛੋੜ ਗਈ। ਤੋੜ ਗਈ, ਤੋੜ ਗਈ, ਦਿਲ ਤੋੜ ਗਈ, ਝੂਠੀ ਏ ਝੂਠੇ ਵਾਅਦੇ ਕਰਕੇ ਛੋੜ ਗਈ। ਅੱਛਾ।
ਅੱਛਾ ਅੱਛਾ ਬਈ, ਅੱਜ ਆਪਾਂ ਪਤਾ ਕੀ ਕਰਨਾ? ਮੇਰੇ ਗਾਣੇ ਜ਼ਿਆਦਾ ਸੈਡ ਆਏ ਆ, ਸੈਡ ਤੇ ਰੋਮਾਂਟਿਕ ਆਏ ਆ, ਪਰ ਗੱਲ ਇਹ ਵੀ ਹੈ ਵੀ ਇੱਕ ਮੇਰਾ ਗਾਣਾ ਆਇਆ ਬੜਾ ਧੜੱਲੇਦਾਰ, ਉਹ ਆਪਾਂ ਇੱਥੇ ਗਾ ਨਹੀਂ ਸਕਦੇ। ਪੈਗ ਮੋਟੇ ਮੋਟੇ ਜ਼ਰੂਰ ਆਇਆ ਆ, ਤੇ ਉਹ ਇੱਥੇ ਗਾ ਨਹੀਂ ਸਕਦੇ, ਕਿਤੇ ਵਿਆਹ ਸ਼ਾਦੀ ਤੇ ਹੋਵਾਂਗੇ ਤੇ ਉੱਥੇ ਜ਼ਰੂਰ ਗਾਵਾਂਗੇ। ਪਰ ਅੱਜ ਆਪਾਂ ਕੀ ਕਰਨਾ, ਅਸੀਂ ਸੈਡ ਗਾਣੇ ਨੂੰ ਐਦਾਂ ਦੀ ਬੀਟ ਦੇ ਵਿੱਚ ਵਜਾ ਦੇਣਾ। ਆ ਜਿੰਨੇ ਸਾਰੇ ਪਿੱਛੇ ਖੜੇ ਆ, ਇਹ ਭੰਗੜਾ ਜ਼ਰੂਰ ਪਾਇਓ। ਅੱਜ ਸੈਡ ਤੇ ਭੰਗੜਾ ਪਾਊਗਾ ਯਾਰ। ਜਿੰਨੇ ਟੁੱਟੇ ਦਿਲਾਂ ਵਾਲੇ ਅੱਜ ਖੁਸ਼ ਹੋਣਗੇ ਮੇਰਾ ਵੀਰ। ਹਾਂਜੀ। ਰਿਮ ਝਿਮ ਰਿਮ ਝਿਮ, ਹਾਂ, ਪੈਂਦੀਆਂ ਕਣੀਆਂ, ਸੱਜਣਾ ਜਾਨ ਮੇਰੀ ਤੇ ਬਣੀਆਂ। ਹੋ ਸੱਜਣਾ ਜਾਨ ਮੇਰੀ ਤੇ ਬਣੀਆਂ। ਓ ਰੈਡੀ ਆ? ਸਾਈਡ ਤੇ ਭੰਗੜਾ ਆ ਜਾ। ਹਾਂਜੀ, ਆਓ ਜੀ। ਮੁੜ ਮੁੜ ਬੱਦਲ ਗੱਜਦਾ, ਸੋਹਣਿਆ, ਸੱਜਣਾ, ਸੋਹਣਿਆ, ਹਾਣੀਆਂ, ਓ ਸੱਜਣਾ, ਸੋਹਣਿਆ, ਹਾਣੀਆਂ, ਮੇਰਾ ਜੀ ਨਹੀਂ ਲੱਗਦਾ। ਹੋ ਤੇਰੇ ਬਾਝੋਂ ਦਿਲ ਦੀਆਂ ਗਲੀਆਂ ਸੁੰਨੀਆਂ ਨੇ, ਹੰਝੂਆਂ ਦਾ ਪਾ ਪਾਣੀ ਮੈਂ ਸੱਧਰਾਂ ਪੁਣੀਆਂ ਨੇ। ਹੋ ਸਬਰ ਸਾਡਾ ਅਜ਼ਮਾਣ ਵਾਲਿਆ, ਜਿੰਦ ਸੂਲੀ ਲਟਕਾਉਣ ਵਾਲਿਆ। ਹਾਂ, ਜਿੰਦ ਸੂਲੀ ਲਟਕਾਉਣ ਵਾਲਿਆ, ਕਰ ਲੈ ਕੰਮ ਕੋਈ ਚੱਜ ਦਾ। ਸੋਹਣਿਆ। ਇੱਧਰ ਆ ਬਾਈ ਤੇ ਕੈਮਰਾ ਮਾਰ ਮਾਰ, ਆਓ ਤੇ ਆਓ ਜਰਾ। ਇੱਕ ਮਿੰਟ। ਆ ਤੂੰ ਲੱਕ ਜਿਹੜਾ ਹਿਲਾਇਆ, ਮੈਂ ਤੇਰਾ Fan ਹੋ ਗਿਆ ਜ਼ਾਲਮਾ। ਹਾਏ, ਮੈਂ ਤੇਰਾ ਜਬਰਾ ਜਬਰਾ Fan ਹੋ ਗਿਆ ਬਾਈ। ਆ ਲੱਕ ਹਿਲਾਇਆ ਕਰੀਂ ਮੇਰਾ ਭਰਾ, ਜਿੱਦਾਂ ਪਹਿਲਾਂ ਹਿਲਾਇਆ ਸੀ। ਹਾਂਜੀ, ਓ ਆ ਜਾ, ਆ ਜਾ।
ਮੇਰਾ ਦਿਲ ਨਹੀਂ ਲੱਗਦਾ।
ਓ ਸੋਹਣਿਆ, ਓਏ ਤੇਰੀ ਓ ਲੱਕ, ਓਏ ਇੱਕ ਮਿੰਟ ਰੁਕ ਜਾ। ਓ ਲੱਕ ਤਾਂ ਹਿਲਾਈ, ਕਿੱਦਾਂ ਹਿਲਾਇਆ ਸੀ ਯਾਰ? ਲੱਕ ਤਾਂ ਹਿਲਾ ਦੇ ਯਾਰ ਇੱਕ ਵਾਰੀ ਮੇਰੇ ਕਰਕੇ। ਆ ਜਾ
ਦਿਲ ਨਹੀਂ ਲੱਗਦਾ ਮੇਰਾ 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 ਦਿਲ ਨਹੀਂ ਲੱਗਦਾ
ਸੋਹਣਿਆ, ਆਣਿਆ ਸਜਣਾ ਸੋਹਣਿਆ ਆ ਜਾ ਸੋਹਣਿਆ, ਮੇਰਾ ਦਿਲ ਨਹੀਂ ਲੱਗਦਾ। ਹਾਂ ਤੈਨੂੰ ਕਹਿੰਦੇ ਮੇਰੇ ਨੈਣਾ, ਕੋਲ ਤੇਰੇ ਨਾ ਰਹਿਣਾ, ਕਿੰਜ ਮੈਂ ਤੈਨੂੰ ਸਮਝਾਵਾਂ ਵੇ ਸਜਣਾ, ਤੇਰੇ ਓ ਤੇਰੇ ਬਾਝੋਂ ਹੋ ਮੇਰਾ ਦਿਲ ਨਹੀਂ ਓ ਲੱਗਣਾ। ਤੂੰ ਸਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ। ਹੋ ਤੈਨੂੰ ਪਾਉਣ ਲਈ ਅਸੀਂ ਵੇ ਸਜਣਾ, ਹੋ ਤੈਨੂੰ ਪਾਉਣ ਲਈ। ਬੇਸ ਘੱਟ ਕਰਕੇ, ਇਹਦਾ ਬੇਸ ਹੈ। ਅਸੀਂ ਵੇ ਸੱਜਣਾ ਹੋ ਕਰ ਕੀ ਨਹੀਂ ਸਕਦੇ ਹੋਏ ਹੋਏ। Thank you ਭਾਈ। ਤੇਰੇ ਬਿਨ ਮਰ ਤਾਂ ਸਕਦੇ ਆਂ, ਉਹ ਨਕੋਦਰ ਵਾਲਿਓ, ਤੁਹਾਡੇ ਬਿਨ ਜੀ ਨਹੀਂ ਸਕਦੇ। ਤੇ ਹਾਂ ਸੁਰ ਲਾਉਣ ਦੇ ਪਹਿਲਾਂ ਤੇਰੇ ਬਿਨ ਮਰ ਤਾਂ, ਮੈਨੂੰ ਸੁਣ ਨਹੀਂ ਦਿੰਦੇ ਮਾਮੇ ਤੇ ਸਕਦੇ ਆਂ। ਇੰਨਾ ਮੱਠਾ ਮੱਠਾ ਰੱਖ ਕੇ ਫਿਰ। ਹਾਂ, ਤੇਰੇ ਬਿਨ ਜੀ ਨਹੀਂ ਸਕਦੇ ਸਜਣਾ।
ਹੈਂ? ਕਿਹੜਾ? ਹੈਂ? ਹਾਂ। ਉਹ ਸੁਰ ਉੱਚਾ ਹੈ। ਚੌਥਾ ਕਾਲਾ ਰੱਖ ਲੈ ਮਾੜਾ ਜਿਹਾ। ਅੱਛਾ, ਇੱਕ ਮੇਰਾ ਨਵਾਂ ਗਾਣਾ ਹੋਰ ਆਇਆ ਸੀਗਾ, ਉਹ ਸੁਣਾ ਕੇ ਫਿਰ ਇੱਕ ਕਵਾਲੀ ਸੁਣਾ ਕੇ ਫਿਰ ਪਿੱਛੇ ਆਪਣੇ ਸਾਡੇ ਤਨਵੀਰ ਭਾ, ਉਹ ਵੀ ਬੈਠੇ ਆ। ਮੈਨੂੰ ਦੱਸ ਦਿਓ ਜਦੋਂ ਮੇਰਾ ਟਾਈਮ ਹੋ ਗਿਆ, ਮੈਂ ਆਪੇ ਹੀ ਮੈਂ ਇਜਾਜ਼ਤ ਲੈ ਲਾਂਗਾ ਜੀ, ਪਲੀਜ਼। ਕਿਉਂ? ਜਦੋਂ ਤੱਕ ਤੁਸੀਂ, ਇੱਕ ਮਿੰਟ ਜਾਨ, ਜਦੋਂ ਤੱਕ ਤੁਸੀਂ ਇੱਕ ਦੂਸਰੇ ਆਰਟਿਸਟ ਦੀ ਕਦਰ ਨਹੀਂ ਕਰਦੇ, ਉਦੋਂ ਤੱਕ ਤੁਸੀਂ ਆਰਟਿਸਟ ਨਹੀਂ ਹੈਗੇ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਪਿੱਛੇ ਕੋਈ ਆਰਟਿਸਟ ਬੈਠਾ, ਉਹਦੇ ਕਹਿਣ ਤੋਂ ਪਹਿਲਾਂ ਤੁਸੀਂ ਹਟਣੇ ਚਾਹੀਦੇ ਆ। ਇਹ ਨਹੀਂ ਅਗਲਾ ਕਹੇ ਯਾਰ ਆਹ ਹਟਦਾ ਹੀ ਨਹੀਂ, ਇਹਨੂੰ ਜ਼ਿਆਦਾ ਗਾਣਾ ਉਤਰਿਆ ਹੈ। ਇਸ ਕਰਕੇ ਜਿਹੜਾ ਵੀ ਜਿੰਨਾ ਜਿੰਨਾ ਗਾਉਂਦਾ, ਉਹਦਾ ਇੱਕੋ ਗਾਣੇ 'ਚ ਹੀ ਪਤਾ ਲੱਗ ਜਾਂਦਾ ਹੁੰਦਾ, ਇੱਕ ਅੱਧੇ ਗਾਣੇ 'ਚ, ਇੱਕ ਸੁਰ ਦੇ ਵਿੱਚ ਹੀ ਪਤਾ ਲੱਗਦਾ ਕਿਹੜਾ ਕਿੰਨਾ ਗਾਉਂਦਾ, ਕਿਹੜਾ ਨਹੀਂ ਗਾਉਂਦਾ। ਸੋ ਜ਼ਿਆਦਾ ਐਵੇਂ ਕਰਕੇ ਕੋਈ ਫਾਇਦਾ ਨਹੀਂ ਹੈ, ਕਿਸੇ ਦਾ ਦਿਲ ਨਾ ਦੁਖਾਓ, ਸਭ ਤੋਂ ਪਹਿਲਾਂ ਵੱਡੀ ਗੱਲ ਹੈ। ਮੁਸਲਿਮ, ਸਿੱਖ, ਈਸਾਈ, ਹਿੰਦੂ, ਜਿੰਨੇ ਵੀ ਧਰਮ ਹੈ, ਸਾਰਿਆਂ ਦੇ ਵਿੱਚ ਇਹੀ ਲਿਖਿਆ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਠੀਕ ਹੈ ਜੀ। ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਨਾ ਤੋੜੀਂ ਦਿਲ ਬੰਦੇ ਦਾ, ਮੇਰਾ ਰੱਬ ਦਿਲਾਂ ਵਿੱਚ ਰਹਿੰਦਾ। ਦਿਲ ਨਹੀਂ ਤੋੜਨਾ ਚਾਹੀਦਾ ਕਿਸੇ ਦਾ। ਤੇ ਦਿਲ ਦੀ ਗੱਲ ਹੈ। ਓਏ, ਤੇਰੇ ਨਾਲ ਫੋਟੋ ਕਿੱਦਾਂ? ਉਹ ਤੇਰੀ ਸਮਾਈਲ ਬੜੀ ਕਿਊਟ ਆ ਯਾਰ, ਇੱਥੇ ਖਿੱਚ ਲੈ।